ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਸੱਚੇ ਪਾਤਸ਼ਾਹ ਦੀ ਅਪਾਰ ਬਖਸ਼ਿਸ਼ ਦਾ ਸਦਕਾ ਅਜ ਗੁਰੂ ਅਰਜਨ ਨਗਰ ਦੇ ਸਾਰੇ ਵੀਰ ਜੋ ਸੰਗਤੀ ਰੂਪ ਵਿੱਚ ਅੱਜ ਗੁਰੂ ਨਾਨਕ ਸੁਖਸ਼ਾਲਾ ਵਿੱਚ ਆਏ ਨੇ ਆਪਣੀ ਸੇਵਾਵਾਂ ਦੇਣ ਵਾਸਤੇ, ਦਾਸ ਤਹਿ ਦਿਲ ਤੋਂ ਇਹਨਾਂ ਦਾ ਧੰਨਵਾਦੀ ਹੈ। ਸਰਦਾਰ ਹਰਪਾਲ ਸਿੰਘ ਜੀ, ਸਰਦਾਰ ਪਰਮਜੀਤ ਸਿੰਘ ਜੀ, ਸਰਦਾਰ ਜੋਗਿੰਦਰ ਸਿੰਘ ਜੀ, ਸਰਦਾਰ ਰਣਬੀਰ ਸਿੰਘ ਜੀ, ਸਰਦਾਰ ਜਤਿੰਦਰਪਾਲ ਸਿੰਘ ਜੀ ਜੇਪੀ ਸਾਹਿਬ ਅਤੇ ਸਰਦਾਰ ਤ੍ਰਿਲੋਚਨ ਸਿੰਘ ਜੀ ਫੌਜੀ ਜੀ, ਜੋ ਆਪਣੀ ਕਿਰਤ ਕਮਾਈ ਜੋ ਆਪਣੇ ਦਸਵੰਧ ਵਿੱਚੋਂ ਗੁਰੂ ਨਾਨਕ ਸੁਖਸ਼ਾਲਾ ਦੇ ਸਾਰੇ ਵੀਰਾਂ, ਭੈਣਾਂ ਅਤੇ ਬਜ਼ੁਰਗਾਂ ਵਾਸਤੇ ਸੇਵਾ ਲੈ ਕੇ ਆਏ ਨੇ। ਦੇਖੋ ਕਿਤਨੀ ਅੱਛੀ ਸੋਚ ਹੈ, ਜਦ ਕਿ ਅਜੇ ਸਰਦੀਆਂ ਸ਼ੁਰੂ ਹੋ ਹੀ ਰਹੀਆਂ ਨੇ, ਲੇਕਿਨ ਇਹਨਾਂ ਨੇ ਉਸ ਤੋਂ ਪਹਿਲੇ ਹੀ ਬਜ਼ੁਰਗਾਂ ਵਾਸਤੇ ਦੇਖੋ ਉਹਨਾਂ ਵਾਸਤੇ ਸਭ ਦੇ ਅਲੱਗ-ਅਲੱਗ ਸਾਈਜ਼ਾਂ ਦੇ ਸਾਡੇ ਕੋਲ ਸਾਈਜ਼ ਲੈ ਕੇ ਗਏ ਨੇ, ਪੂਰੇ ਸਭ ਦੇ ਜੋੜੇ, ਲੇਡੀਜ਼ ਵਾਸਤੇ ਲੇਡੀਜ਼ ਸਵੈਟਰਾਂ, ਜੈਂਟਸ ਵਾਸਤੇ ਜੈਂਟਸ ਸਵੈਟਰਾਂ, ਜੁਰਾਬਾਂ ਔਰ ਸਟਾਲ ਔਰ ਮਫਲਰ, ਸਾਰਾ ਸਮਾਨ ਅੱਜ ਲੈ ਕੇ ਆਏ ਨੇ, ਸਟਾਲ ਲੈ ਕੇ ਆਏ ਲੇਡੀਜ਼ ਵਾਸਤੇ। ਮੈਂ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਾਂਗਾ ਇਹਨਾਂ ਸਾਰੇ ਵੀਰਾਂ ਨੂੰ ਜੋ ਸੰਗਤੀ ਰੂਪ ਵਿੱਚ ਅੱਜ ਗੁਰੂ ਅਰਜਨ ਨਗਰ ਤੋਂ ਗੁਰੂ ਨਾਨਕ ਸੁਖਸ਼ਾਲਾ 'ਚ ਆਏ ਨੇ, ਸੱਚੇ ਪਾਤਸ਼ਾਹ ਇਹਨਾਂ ਦੇ ਪਰਿਵਾਰਾਂ ਤੇ ਆਪਣੀ ਮਿਹਰ ਬਖਸ਼ਿਸ਼ ਕਿਰਪਾ ਬਣਾਈ ਰੱਖਣ, ਚੜ੍ਹਦੀ ਕਲਾ ਬਖਸ਼ਣ ਔਰ ਜੋ ਇਹ ਸਿੱਖ ਪੰਥ ਦੀ ਔਰ ਕੌਮ ਦੀ ਸੇਵਾ ਕਰਦੇ ਪਏ ਨੇ, ਸੱਚਾ ਪਾਤਸ਼ਾਹ ਵੱਧ ਚੜ੍ਹ ਕੇ ਇਹਨਾਂ ਕੋਲ ਸੇਵਾ ਲੈਣ। ਜਿੱਥੇ ਮੈਂ ਅਕਸਰ ਇਹ ਗੱਲ ਕਹਿਣਾ ਵਾਂ ਬਈ ਜੋ ਗੁਰੂ ਨਾਨਕ ਸੁਖਸ਼ਾਲਾ ਦੀ ਜੋ ਅੱਜ ਖੁਸ਼ਬੂ ਹੈ, ਜੋ ਇੱਥੇ ਦਾ ਜੋ ਮਾਹੌਲ ਹੈ, ਜੋ ਇੱਥੇ ਦਾ ਪਿਆਰ ਹੈ, ਸਿਰਫ ਦਿੱਲੀ ਨਹੀਂ, ਪੂਰੇ ਦੇਸ਼ ਹੀ ਨਹੀਂ, ਪੂਰੇ ਵਿਦੇਸ਼ਾਂ ਵਿੱਚ ਫੈਲ ਰਿਹਾ ਵੇ। ਅੱਜ ਮੈਨੂੰ ਜਗ੍ਹਾ ਜਗ੍ਹਾ ਤੋਂ ਫੋਨ ਆ ਰਹੇ ਨੇ ਭਈ ਅਸੀਂ ਗੁਰੂ ਨਾਨਕ ਸੁਖਸ਼ਾਲਾ ਆਉਣਾ ਹੈ, ਉੱਥੇ ਸੇਵਾਵਾਂ ਦੇਣੀਆਂ ਨੇ। ਇੱਥੇ ਲੋਕ ਬੜੇ ਨਿਰੰਤਰ ਸੇਵਾ ਦੇ ਰਹੇ ਨੇ। ਪਿੱਛੇ ਸਾਡੇ ਰਜਿੰਦਰ ਨਗਰ ਤੋਂ ਸ਼੍ਰੀ ਪ੍ਰਿੰਸ ਸੇਠੀ ਜੀ ਨੇ, ਉਹਨਾਂ ਨੇ ਸਾਨੂੰ ਕਿਹਾ ਜੀ ਇੱਥੇ ਸੇਵਾ ਦੇਣੀਆਂ ਨੇ। ਸਾਨੂੰ ਇੱਥੇ ਉਹ ਦੋ ਵੱਡੇ ਵਾਟਰ ਕੂਲਰ ਦੇ ਕੇ ਗਏ ਨੇ। ਨਰਾਇਣਾ ਤੋਂ ਗੁਰਵਿੰਦਰ ਸਿੰਘ ਸੇਠੀ ਜੀ ਨੇ 4 ਬਰਨਰ ਵਾਲਾ ਚੁੱਲ੍ਹੇ ਦੀ ਸੇਵਾ ਦੇ ਕੇ ਗਏ। ਹੋਰ ਬੜੀ ਸੇਵਾ ਆਉਂਦੀਆਂ ਨੇ। ਪਿਛਲੇ ਦਿਨਾਂ ਦੇ ਵਿੱਚ ਦਾਸ ਬਾਹਰ ਗਿਆ ਸੀ, ਲੇਕਿਨ ਆਰਮੀ ਤੋਂ, ਮਿਲਟਰੀ ਤੋਂ ਕੁਛ ਬੜੇ ਵੱਡੇ ਅਫਸਰ ਆਏ ਨੇ, ਉਹਨਾਂ ਨੇ ਇੱਥੇ ਆ ਕੇ ਸਾਰਾ ਸਮਾਨ, ਬਹੁਤ ਸਾਰਾ ਸਮਾਨ ਦੇ ਕੇ ਗਏ, ਜਿਹਦੇ 'ਚ ਕੱਪੜੇ ਪ੍ਰੈਸ ਕਰਨ ਵਾਲੀ ਪ੍ਰੈਸਾਂ ਔਰ ਬਲਬ ਤੱਕ ਔਰ ਆਲ ਆਊਟ ਔਰ ਸਾਡੀ ਕਈ ਤਰ੍ਹਾਂ ਦੀ ਮਸ਼ੀਨਾਂ ਜਿਹੜੀਆਂ ਇੱਥੇ ਦੇ ਕੇ ਗਏ ਨੇ, ਸੇਵਾਵਾਂ ਦੇ ਕੇ ਗਏ ਨੇ, ਚੁੱਲ੍ਹੇ ਦੇ ਕੇ ਗਏ ਨੇ, ਚਾਹ ਬਣਾਉਣ ਵਾਲੀ ਕੈਟਲ, ਮਤਲਬ ਹਰ ਘਰ ਦੀ ਜ਼ਰੂਰਤ ਜਿਹੜੇ ਸਮਾਨ ਨੇ ਇੱਥੇ ਦੇ ਕੇ ਗਏ ਨੇ। ਮੈਂ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਵਾਂ ਔਰ ਸਭ ਨੂੰ ਮੈਂ ਬੇਨਤੀ ਕਰਾਂਗਾ ਬਈ ਆਪਣੇ ਘਰ ਦੀਆਂ, ਆਪਣੇ ਪਰਿਵਾਰ ਦੀਆਂ ਖੁਸ਼ੀਆਂ, ਆਪਣੇ ਜਨਮ ਦਿਨ, ਆਪਣੇ ਬੱਚਿਆਂ ਦੇ ਜਨਮ ਦਿਨ, ਆਪਣੀਆਂ ਵੈਡਿੰਗ ਐਨੀਵਰਸਰੀਆਂ ਇੱਥੇ ਆ ਕੇ ਬਜ਼ੁਰਗਾਂ ਨਾਲ ਮਨਾਓ ਔਰ ਬਜ਼ੁਰਗਾਂ ਕੋਲੋਂ ਅਸੀਸਾਂ ਲਵੋ ਔਰ ਉਹਨਾਂ ਨੂੰ ਆਪਣਾ ਪਿਆਰ ਔਰ ਆਪਣਾ ਸਤਿਕਾਰ ਦੇ ਕੇ ਜਾਓ। ਜੋ ਇਸ ਉਮਰ ਦੇ ਪੜਾਅ ਵਿੱਚ ਜਿਸ ਚੀਜ਼ ਤੋਂ ਸਾਡੇ ਬਜ਼ੁਰਗ ਜਿਹੜੇ ਇੱਥੇ ਰਹਿ ਰਹੇ ਨੇ ਵਾਂਝੇ ਰਹਿ ਕੇ, ਦਰਸ਼ਨ ਕਰੋ ਔਰ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਬਹੁਤ ਬਹੁਤ ਧੰਨਵਾਦ ਹੈ ਮੇਰੇ ਸਤਿਕਾਰਯੋਗ ਸਾਰੇ ਵੀਰਾਂ ਦਾ ਜੋ ਗੁਰੂ ਅਰਜਨ ਨਗਰ ਤੋਂ ਆ ਕੇ ਇੱਥੇ ਗੁਰੂ ਘਰ ਦੇ ਵਿੱਚ ਗੁਰੂ ਨਾਨਕ ਸੁਖਸ਼ਾਲਾ ਵਿੱਚ ਸੇਵਾ ਦੇ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸਾਧ ਸੰਗਤ ਜੀ, ਮੈਂ ਦੱਸਣਾ ਚਾਹੁੰਦਾ ਵਾਂ ਵੀ ਇਹ ਜਿਹੜੀ ਸੇਵਾਵਾਂ ਜਿਹੜੀਆਂ ਇੱਥੇ ਚੱਲ ਰਹੀਆਂ ਨੇ, ਕਈ ਲੋਕ ਇੱਥੇ ਆ ਕੇ ਕਹਿੰਦੇ ਨੇ ਜੀ ਇੱਥੇ ਓਲਡ ਏਜ ਹੋਮ ਨਹੀਂ ਹੈ, ਇੱਥੇ ਗੋਲਡ ਏਜ ਹੋਮ ਹੈਗਾ। ਇਹ ਜਿਹੜਾ ਗੋਲਡ ਏਜ ਹੋਮ ਹੈ ਨਾ, ਇਹ ਇਕੱਲੇ ਮੇਰੇ ਕਰਕੇ ਨਹੀਂ ਹੈ। ਮੇਰੇ ਵੀਰ ਸਰਦਾਰ ਨੋ ਨਿਹਾਲ ਸਿੰਘ ਜੀ, ਮੇਰੇ ਗੁੱਡੀ ਭੈਣ ਜੀ, ਜੋ ਕਿ ਨਿਰੰਤਰ ਸਾਰਾ ਦਿਨ ਇੱਥੇ ਸੇਵਾਵਾਂ ਕਰਦੇ ਰਹਿੰਦੇ ਨੇ ਔਰ ਸਿਰਫ ਇੱਥੇ ਹੀ ਨਹੀਂ, ਘਰ ਜਾ ਕੇ ਵੀ ਇਹਨਾਂ ਦਾ ਫਿਕਰ ਇੱਥੇ ਲੱਗਿਆ ਰਹਿੰਦਾ। ਰਾਤ ਤੋਂ ਦੇਰ ਸਵੇਰ ਵੀ ਦਾਸ ਨੂੰ ਫੋਨ ਆਉਂਦੇ ਨੇ, ਵੀਰ ਜੀ ਇਹ ਕਰਨਾ ਹੈ, ਵੀਰ ਜੀ ਉਹ ਕਰਨਾ ਹੈ। ਔਰ ਮੈਂ ਇੱਕ ਗੱਲ ਹੋਰ ਦੱਸਣਾ ਚਾਹੁੰਦਾ, ਜਿਹੜੀ ਮੈਂ ਕੱਲ੍ਹ ਵੀ ਇਹ ਗੱਲ ਕਹੀ ਹੈ ਬਈ ਜਦੋਂ ਸਾਡੇ ਬਜ਼ੁਰਗਾਂ ਨੂੰ ਪਤਾ ਚੱਲਿਆ ਬਈ ਇੱਥੇ ਨੋ ਨਿਹਾਲ ਸਿੰਘ ਜੀ ਆ ਰਹੇ ਨੇ, ਤੇ ਮੈਂ ਦੇਖਿਆ ਸਾਰੇ ਦੇ ਚਿਹਰੇ ਖਿੜ ਗਏ ਸੀ। ਉਹ ਇੰਨੇ ਖੁਸ਼ ਬਈ ਨੋ ਨਿਹਾਲ ਜੀ ਆਏ ਨੇ, ਚਲੋ ਸਾਡੀ ਸੇਵਾਵਾਂ ਜਿਹੜੀਆਂ ਹੋ ਰਹੀਆਂ ਤੇ ਹੋਰ ਵਾਧਾ ਹੋਵੇਗਾ। ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਆਪਣੇ ਸਾਰੇ ਸਟਾਫ ਦਾ। ਇੱਕ ਬੰਦੇ ਨੇ ਮੈਨੂੰ ਸਵਾਲ ਕੀਤਾ, ਕਹਿੰਦਾ ਜੀ ਇਹ ਬਿਰਧ ਆਸ਼ਰਮ ਵਿੱਚ ਨਾਮ ਤੇ ਬਿਰਧ ਆਸ਼ਰਮ, ਲੇਕਿਨ ਇੱਥੇ ਲੋਕ ਜਿਹੜੇ ਬਜ਼ੁਰਗ ਲੱਗਦੇ ਨਹੀਂ ਹੈ। ਮੈਂ ਉਹਨਾਂ ਨੂੰ ਜਵਾਬ ਦਿੱਤਾ, ਮੈਂ ਕਿਹਾ ਜੀ ਇੱਕ ਪੇੜ, ਇੱਕ ਪੌਦਾ ਜਿਹੜਾ ਹੁੰਦਾ ਨਾ, ਉਹਦੀ ਖੁਰਾਕ ਕੀ ਹੁੰਦੀ ਹੈ? ਉਹਦਾ ਖੁਰਾਕ ਹੁੰਦੀ ਪਾਣੀ, ਹਵਾ ਔਰ ਉਹਨੂੰ ਰੋਸ਼ਨੀ ਮਿਲਦੀ ਰਹੇ ਔਰ ਹਮੇਸ਼ਾ ਹਰਾ ਭਰਾ ਰਹਿੰਦਾ। ਉਵੇਂ ਹੀ ਸਾਡੇ ਜਿਹੜੇ ਬਜ਼ੁਰਗ ਨੇ, ਜਦੋਂ ਸਾਨੂੰ ਸਾਡੇ ਕੋਲ ਉੱਥੇ ਉਹਨਾਂ ਨੂੰ ਪਿਆਰ, ਸਤਿਕਾਰ ਔਰ ਮਾਣ ਜਿਸ ਉਹ ਵਾਂਝੇ ਰਹਿ ਗਏ ਸੀ ਉਹਨਾਂ ਨੂੰ ਮਿਲਦਾ ਹੈ, ਤੇ ਉਸ ਕਰਕੇ ਉਹ ਵੀ ਹਰੇ ਭਰੇ ਨੇ। ਸਾਡੀ ਹਮੇਸ਼ਾ ਇਹ ਅਰਦਾਸ ਰਹੇਗੀ, ਸੱਚਾ ਪਾਤਸ਼ਾਹ ਇਹਨਾਂ ਦੀ ਜ਼ਿੰਦਗੀ 'ਚ ਖੁਸ਼ੀਆਂ ਦੇ ਖੇੜੇ ਲੱਗੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਅਜ ਗੁਰੂ ਅਰਜਨ ਨਗਰ ਦੇ ਸਮੂਹ ਸੰਗਤ ਵੱਲੋਂ ਇੱਥੇ ਬਿਰਧ ਆਸ਼ਰਮ ਜੋ ਇੱਥੇ ਆਉਣ ਦਾ ਸੁਭਾਗ ਪ੍ਰਾਪਤ ਹੋਇਆ। ਵੀਰਾਂ ਵੱਲੋਂ ਕੁਝ ਸੁਝਾਅ ਹੋਇਆ ਕਿ ਕਿਧਰੇ ਕੋਈ ਸੇਵਾ ਕਰਨ ਦਾ ਮਨ ਬਣਾਉਣਾ ਚਾਹੀਦਾ, ਤੇ ਸਭ ਤੋਂ ਪਹਿਲਾਂ ਵਿਚਾਰ ਇਹੋ ਹੀ ਆਇਆ ਕਿ ਕਿਉਂ ਨਾ ਸਾਡੇ ਨੇੜੇ ਜੋ ਰਜਿੰਦਰ ਨਗਰ ਬਿਰਧ ਆਸ਼ਰਮ ਜੋ ਚੱਲ ਰਿਹਾ, ਉੱਥੋਂ ਦੇ ਜੋ ਸਾਡੇ ਬਜ਼ੁਰਗ ਨੇ ਉਹਨਾਂ ਵਾਸਤੇ ਲੋੜੀਂਦਾ ਸਮਾਨ, ਉਹਨਾਂ ਦੀ ਜ਼ਰੂਰਤ ਦਾ ਸਮਾਨ ਉੱਥੇ ਲਿਆਇਆ ਜਾਏ। ਔਰ ਇਹ ਸਾਰੇ ਵੀਰਾਂ ਦੀ ਸਲਾਹ ਨਾਲ ਗੁਰੂ ਅਰਜਨ ਨਗਰ ਦੇ ਸਮੂਹ ਸਹਿਯੋਗ ਦੇ ਨਾਲ ਇੱਥੇ ਇਹ ਸਮਾਨ ਇਹਨਾਂ ਦੇ ਹਵਾਲੇ ਕੀਤਾ ਗਿਆ ਔਰ ਇੱਥੇ ਆ ਕੇ ਬਹੁਤ ਚੰਗਾ ਆਨੰਦ ਮਹਿਸੂਸ ਹੋਇਆ। ਇਹਨਾਂ ਦੇ ਨਾਲ ਸੇਵਾ ਕਰਕੇ ਬਹੁਤ ਚੰਗਾ ਮਹਿਸੂਸ ਹੋਇਆ। ਸਾਡੇ ਵੀਰ Paramjit Khurana ਜੀ ਜੋ ਇੱਥੇ ਸੇਵਾ ਸੰਭਾਲ ਰਹੇ ਹਨ, ਗੁਰੂ ਸਾਹਿਬ ਇਹਨਾਂ ਨੂੰ ਵੀ ਚੜ੍ਹਦੀ ਕਲਾ ਬਖਸ਼ਣ ਔਰ ਇੱਥੇ ਦੇ ਸਾਰੇ ਬਜ਼ੁਰਗਾਂ ਨੂੰ ਦੇਹ ਅਰੋਗਤਾ, ਤੰਦਰੁਸਤੀ ਦੀ ਦਾਤ ਬਖਸ਼ਣ। ਸਾਰੇ ਸੇਵਾਦਾਰਾਂ ਦੇ ਸੀਸ ਤੇ ਅਕਾਲ ਪੁਰਖ ਜੀ ਰਹਿਮਤ ਭਰਿਆ ਹੱਥ ਰੱਖਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੇ ਵੀਰਾਂ ਨੂੰ ਅਰਜੁਨ ਨਗਰ ਦੇ ਧੰਨਵਾਦ ਕਰਨੀ ਹਾਂ ਜਿਹੜੇ ਇੱਥੇ ਆ ਕੇ ਸਾਡੇ ਬਜ਼ੁਰਗਾਂ ਵਿੱਚ ਅੱਜ ਤੁਸੀਂ ਜੋ ਕੁਝ ਵੀ ਵੰਡ ਰਹੇ ਹੋ, ਇਹ ਸਾਰਾ ਤੁਹਾਡੇ ਝੋਲੀਆਂ ਭਰੀਆਂ ਰਹਿਣ। ਅਜੇ ਤਾਂ ਸਰਦੀ ਸ਼ੁਰੂ ਵੀ ਨਹੀਂ ਹੋਈ। ਮੈਂ ਇਹੀ ਕਹਾਂਗੀ, ਜਿਹੜਾ ਜਿਹੜਾ ਬਜ਼ੁਰਗ ਜਦ ਵੀ ਤੁਹਾਡੀ ਕੋਈ ਚੀਜ਼ ਪਾਏਗਾ ਤੇ ਤੁਹਾਡੇ ਖਜ਼ਾਨੇ ਭਰੇ ਰਹਿਣਗੇ। ਤੇ ਇਹ ਸਾਰਾ ਪਿਆਰ ਸਾਨੂੰ Paramjit Khurana ਚੇਅਰਮੈਨ ਤੇ ਨਿਹਾਲ ਵੀਰ ਜੀ, ਜਿਹੜਾ ਜਿਹੜਾ ਫੁੱਲ ਉਹਨਾਂ ਨੇ ਸਾਡੀ ਝੋਲੀ ਵਿੱਚ ਪਾਇਆ, ਪਰਮਜੀਤ ਖੁਰਾਣਾ ਨੇ ਸਾਡੀ ਸੇਵਾ ਕਰਨ ਲਈ ਤੇ ਪਰਮਜੀਤ ਗੁੱਡੀ ਸਾਨੀ ਸਾਡੇ ਤੇ ਧਿਆਨ ਰੱਖਦੇ ਨੇ। ਇਹ ਮੈਂ ਇਹੀ ਕਹਾਂਗੀ ਇਹਨਾਂ ਨੂੰ ਕਿ ਇੱਥੇ ਰਾਤ ਦਿਨ ਸਵੇਰੇ ਕਦੇ ਵੀ ਫੋਨ ਕਰੋ, ਇਹ ਉਸੇ ਟਾਈਮ ਹਾਜ਼ਰ ਹੋ ਜਾਂਦੇ ਨੇ ਸਾਡੀ ਸੇਵਾ ਵਿੱਚ। ਇਹਨਾਂ ਦੇ ਬਸ ਇਹੀ ਕਹਾਂਗੀ, ਦੋਨੋਂ ਹੱਥ ਜੋੜ ਕੇ ਇਹਨਾਂ ਦੇ ਭੰਡਾਰੇ ਇੰਨੇ ਭਰੇ ਰਹਿਣ, ਭਰੇ ਰਹਿਣ, ਭਰੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।